ਹਾਂਜੀ ਦੋਸਤੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਹੀ ਵਧੀਆ ਹੋਵੋਗੇ। ਤਾਂ ਗੱਲ ਕਰਦੇ ਆ ਬਾਈ Babbu Maan ਦੀ। ਤਾਂ ਬਾਈ ਦਾ ਸ਼ੋਅ ਸੀਗਾ ਥੋੜ੍ਹੇ ਦਿਨ ਪਹਿਲਾਂ ਇੱਥੇ ਹਰਿਆਣੇ ਵਿੱਚ। ਉਹ ਸਪਨਾ ਚੌਧਰੀ ਦੇ ਬੱਚੇ ਦਾ, ਉਹਨਾਂ ਦੇ ਬੇਟੇ ਦਾ ਨਾਮਕਰਨ ਸੀਗਾ। ਤਾਂ ਉਹਦਾ ਨਾਂ ਬਾਈ ਨੇ ਰੱਖਿਆ ਹੈ ਸ਼ਾਹਵੀਰ। ਤੇ ਅੱਗੇ ਗੱਲ ਕਰੀਏ ਮੇਨ, ਬਾਈ ਉਹਦੇ ਬਾਅਦ ਚਲ ਗਿਆ ਸੀਗਾ ਆਸਟ੍ਰੇਲੀਆ। ਆਸਟ੍ਰੇਲੀਆ ਤੇ ਬਾਈ ਦੀ ਫਿਲਮ ਆ ਰਹੀ ਹੈ, ਆਉਣ ਵਾਲੀ ਮੂਵੀ ਆ Shonki sardar. ਤੇ ਸੁੱਚਾ ਸੂਰਮਾ ਵੀ ਕੇਬਲ 1 ਐਪ ਤੇ ਆ ਗਈ ਆ, ਆ ਜਾਣੀ ਆ ਥੋੜ੍ਹੇ ਦਿਨਾਂ 'ਚ। ਉਹਦੀ ਅਪਡੇਟ ਸਾਰੇ ਫੈਨਾਂ ਨੂੰ ਮਿਲ ਜਾਣੀ ਆ। ਬਾਈ ਦੇ ਫੈਨ ਸਾਰੇ ਬਹੁਤ ਤੇਜ਼ ਆ, ਉਹਦਾ ਪਤਾ ਹੀ ਆ ਸਾਰਿਆਂ ਨੂੰ। ਤੇ ਬਾਕੀ ਆਸਟ੍ਰੇਲੀਆ ਦੀ ਗੱਲ ਕਰਦੇ ਆ, ਬਾਈ ਆਸਟ੍ਰੇਲੀਆ ਪਹੁੰਚਿਆ ਆ ਤੇ ਉੱਥੇ ਦੀਆਂ ਕਈ ਵੀਡੀਓ ਆ ਬਾਈ ਦੀਆਂ ਸ਼ੂਟ ਦੇ ਟਾਈਮ ਦੀਆਂ। ਤੇ ਮਤਲਬ ਮੂਵੀ ਆ ਜਿਹੜੀ Shonki sardar, ਮਤਲਬ ਕਿ ਸਿਰਾ ਹੀ ਆ, ਨੈਕਸਟ ਲੈਵਲ ਵਾਲੀ ਆ, ਮਤਲਬ ਬਹੁਤ ਘੈਂਟ ਆਣੀ ਆ। ਤੇ ਉੱਥੇ ਦੀਆਂ ਕੁਝ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਤੇ ਬਾਈ ਦੇ ਫੈਨ ਆ ਜਿੰਨੇ ਵੀ ਬਾਈ ਨੂੰ ਪਿਆਰ ਕਰਨ ਵਾਲੇ ਆ, ਤੇ ਕਮੈਂਟ ਕਰ ਦਿਓ ਬਾਈ Babbu Maan ਦਾ ਨਾਮ ਵਿੱਚ ਕਮੈਂਟ ਕਰ ਦਿਓ, ਕਿੰਨਾ ਬਾਈ ਨੂੰ ਚਾਹਣ ਵਾਲੇ ਆ ਬਾਈ ਨੂੰ, ਕਮੈਂਟ ਕਰ ਦਿਓ ਬਾਈ ਦੇ ਨਾਂ ਤੇ। ਤਾਂ ਬਾਕੀ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ ਅੱਗੇ, ਤੇ ਤੁਸੀਂ ਵੀਡੀਓ ਦੇਖ ਲਿਓ। ਤੇ ਫੋਟੋ ਵੀ ਆ ਉੱਥੇ ਦੀ ਇੱਕ ਬਾਈ ਦੀ, ਇੱਕ ਦੋ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਵੀਡੀਓ ਪੂਰੀ ਦੇਖ ਕੇ।
ਹਾਂਜੀ, ਪਹਿਲਾਂ ਤਾਂ ਤੁਹਾਨੂੰ ਆਹ ਫੋਟੋਆਂ ਦਿਖਾ ਦਿੰਨੇ ਆ, ਦੋ ਫੋਟੋਆਂ, ਇੱਕ ਤਾਂ ਆਹ ਫੋਟੋ ਆ ਤੇ ਆ ਦੂਜੀ ਤੁਹਾਡੇ ਮੂਹਰੇ ਆ, ਤੁਸੀਂ ਦੇਖ ਸਕਦੇ ਆ। ਤਾਂ ਲਾਈਕ ਕਰ ਦਿਓ ਵੀਡੀਓ ਨੂੰ। ਤੇ ਅੱਗੇ ਆ ਤੁਸੀਂ ਦੇਖ ਸਕਦੇ ਸ਼ੂਟ ਦੀ ਵੀਡੀਓ ਆ, ਰੇਂਜ ਰੋਵਰ ਖੜੀ ਆ ਤੇ ਮੁੰਡੇ ਖੜੇ ਆ ਕੋਲ, ਉਹਨਾਂ ਤੋਂ ਹਥਿਆਰ ਆ। ਤੇ ਬਾਕੀ ਮੂਵੀ ਘੈਂਟ ਹੀ ਹੋਣ ਵਾਲੀ ਆ। ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਧੰਨਵਾਦ।